ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਦਲੀਪ ਕੁਮਾਰ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਜਿਹੜੀ ਹੈ ਭਾਰੀ ਬਰਸਾਤ ਦੇ ਨਾਲ ਮੋਗਾ ਜਿਹੜਾ ਪੂਰੀ ਤਰ੍ਹਾਂ ਜਲਮਗਨ ਹੋ ਗਿਆ ਸੀ ਔਰ ਉੱਥੇ ਦੂਸਰੇ ਪਾਸੇ ਗੱਲ ਕਰੀਏ ਮੋਗਾ ਦੇ ਹਰਗੋਬਿੰਦ ਨਗਰ ਦੀ, ਤਾਂ ਹਰਗੋਬਿੰਦ ਨਗਰ ਦੇ ਨਾਲ ਜਿਹੜਾ ਇੱਕ ਸੇਮ ਨਾਲਾ ਜਿਹੜਾ ਨਿਕਲ ਰਿਹਾ, ਸੇਮ ਨਾਲੇ ਦੇ ਵਿੱਚ ਜਿਹੜਾ ਓਵਰਫਲੋ ਹੋਣ ਕਾਰਨ ਜਿਹੜਾ ਪਾਣੀ ਹੈ ਲੋਕਾਂ ਦੇ ਘਰਾਂ ਤੱਕ 4-4, 5-5 ਫੁੱਟ ਤੱਕ ਪਾਣੀ ਜਿਹੜਾ ਅੰਦਰ ਤੱਕ ਜਾ ਚੁੱਕਿਆ ਔਰ ਲੋਕਾਂ ਦੇ ਜਿਹੜੇ ਘਰਾਂ ਦੀਆਂ ਫਰਸ਼ਾਂ ਦੀ ਗੱਲ ਕਰ ਲਈਏ ਜਾਂ ਦੀਵਾਰਾਂ ਦੀ ਗੱਲ ਕਰ ਲਈਏ, ਇੱਥੋਂ ਤੱਕ ਕਿ ਛੱਤਾਂ ਦੀ ਗੱਲ ਕਰ ਲਈਏ, ਕਾਫੀ ਜਿਹੜੀਆਂ ਨੁਕਸਾਨੀਆਂ ਗਈਆਂ ਨੇ। ਅਸੀਂ ਇਸ ਟਾਈਮ ਮੌਜੂਦ ਹਾਂ ਮੋਗਾ ਦੇ ਹਰਗੋਬਿੰਦ ਨਗਰ ਦੇ ਵਿੱਚ, ਜਿੱਥੋਂ ਤਸਵੀਰਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰ ਰਿਹਾ ਕਿ ਜਿਹੜੇ ਵਸਨੀਕ ਹੈ ਇੱਥੋਂ ਦੇ, ਹਰਗੋਬਿੰਦ ਨਗਰ ਦੇ ਵਸਨੀਕ ਹੈ, ਇਹ ਵਸਨੀਕ ਪਾਣੀ ਦੇ ਵਿੱਚ ਖੜੇ ਨੇ। ਪਾਣੀ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਵੀ ਕਿੰਨਾ ਕਿੰਨਾ ਪਾਣੀ ਔਰ ਇਹਨਾਂ ਦੇ ਘਰਾਂ ਦੇ ਅੰਦਰ ਤੱਕ ਇਹੀ ਪਾਣੀ ਅੰਦਰ ਤੱਕ ਜਾ ਚੁੱਕਿਆ, ਜਿਹਦੇ ਨਾਲ ਇਹਨਾਂ ਦੇ ਘਰਾਂ ਦਾ ਕਾਫੀ ਨੁਕਸਾਨ ਹੋਇਆ। ਤਸਵੀਰਾਂ ਤੁਹਾਡੇ ਨਾਲ ਇੱਕ ਵਾਰ ਫੇਰ ਸਾਂਝੀਆਂ ਕਰ ਦਿੰਦੇ ਹਾਂ ਦੂਸਰੀ ਸਾਈਡ ਦੀਆਂ ਕਿ ਜਿਹੜੇ ਅੰਦਰ ਘਰ ਹੈ, ਪਾਣੀ ਕਾਫੀ ਜਿਹੜਾ ਇੱਥੇ ਤੇਜ਼ ਹੈ ਔਰ ਪਾਣੀ ਕਾਫੀ ਡੂੰਘਾ ਹੈ। ਸਾਨੂੰ ਵੀ ਕਹਿ ਸਕਦੇ ਹਾਂ ਵੀ ਡਰ ਲੱਗ ਰਿਹਾ, ਕਿਉਂਕਿ ਇਹ ਡਰੇਨ ਦੇ ਨਾਲ ਨਾਲ ਜਿਹੜਾ ਇੱਥੇ ਜ਼ਹਿਰੀਲੇ ਸੱਪ ਹੈ, ਹੋਰ ਜਿਹੜੇ ਕਾਫੀ ਜਾਨਵਰ ਜਿਹੜੇ ਅੰਦਰੋਂ ਨਿਕਲ ਰਹੇ। ਦੂਸਰੇ ਪਾਸੇ ਤਸਵੀਰ ਤੁਹਾਡੇ ਨਾਲ ਮੈਂ ਸਾਂਝੀ ਕਰ ਦਵਾਂ ਕਿ ਜਿਹੜਾ ਉਹ ਘਰ ਹੈ ਸਾਹਮਣੇ ਪਾਣੀ ਦੇ ਵਿੱਚ ਡੁੱਬਿਆ ਹੋਇਆ, ਘਰ ਹੈ ਜਿਹੜਾ ਇੱਥੋਂ ਛੱਡ ਕੇ ਕਿਤੇ ਹੋਰ ਜਗ੍ਹਾ ਤੇ ਜਾ ਕੇ ਉਹ ਆਪਣਾ ਟਿਕਾਣਾ ਬਣਾ ਕੇ ਬੈਠੇ ਨੇ। ਮਹੱਲੇ ਵਾਲਿਆਂ ਨਾਲ ਵੀ ਗੱਲਬਾਤ ਕਰਾਂਗੇ। ਔਰ ਦੂਸਰੀ ਸਾਈਡ ਤੁਸੀਂ ਆ ਦੇਖ ਰਹੇ ਹੋ ਤੁਸੀਂ ਤਸਵੀਰਾਂ ਇਸ ਸਾਈਡ ਦੀਆਂ ਕਿ ਜਿਹੜੇ ਲੋਕ ਹੈ, ਮਹਿਲਾਵਾਂ ਹੈ ਜਿਹੜੀਆਂ ਇੱਥੇ ਪਾਣੀ ਦੇ ਵਿੱਚ ਖੜੀਆਂ ਔਰ ਇਹ ਘਰ ਹੈ ਜਿਹੜੇ ਪੂਰੀ ਤਰ੍ਹਾਂ ਪਾਣੀ 'ਚ ਡੁੱਬੇ ਹੋਏ ਨੇ। ਇਹਨਾਂ ਨਾਲ ਵੀ ਪਹਿਲਾਂ ਗੱਲਬਾਤ ਕਰ ਲਵਾਂਗੇ, ਪਹਿਲਾਂ ਮਹਿਲਾਵਾਂ ਨਾਲ ਗੱਲਬਾਤ ਕਰਾਂਗੇ। ਭੈਣ ਜੀ, ਥੋੜਾ ਸਾਈਡ ਤੇ ਆ ਜਾਓ, ਇੱਧਰਲੇ ਪਾਸੇ ਪਾਣੀ ਬਹੁਤ ਜ਼ਿਆਦਾ। ਭੈਣ ਜੀ, ਕਿੰਨਾ ਕੁ ਨੁਕਸਾਨ ਹੋਇਆ ਘਰਾਂ ਦਾ? ਜਿਹੜਾ ਪਾਣੀ ਹੈ ਤੀਸਰਾ ਦਿਨ ਹੈ, ਘਟ ਨਹੀਂ ਰਿਹਾ, ਕਿੰਨਾ ਕੁ ਨੁਕਸਾਨ ਹੋਇਆ?
ਸਾਡਾ ਤਾਂ ਵੀਰ ਜੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਸਾਡੇ ਇਹਨਾਂ ਦੇ ਤਿੰਨਾਂ ਭਰਾਵਾਂ ਦਾ ਘਰ ਸੀ ਤੇ ਤਿੰਨਾਂ ਦਾ ਤਿੰਨਾਂ ਦਾ ਹੀ ਵਹਿ ਗਿਆ। ਅਸੀਂ ਤਾਂ ਬੱਚੇ ਕੱਢ ਕੇ ਤੇ ਗਾਂਹ ਲੈ ਗਏ ਆ ਕਿਰਾਇਆ ਤੇ, ਤੇ ਬਾਕੀ ਸਾਡਾ ਸਾਰਾ ਨੁਕਸਾਨ ਹੋ ਗਿਆ। ਕੰਧਾਂ ਡਿੱਗੀ ਜਾਂਦੀਆਂ ਸਾਡੀਆਂ ਤਾਂ। ਸਾਡੀ ਬੈਕ ਸਾਈਡ ਤੇ 7-7 ਫੁੱਟ ਪਾਣੀ ਖੜਾ ਏ ਤੇ ਅੱਗੇ 5-5 6-6 ਫੁੱਟ ਅੱਗੇ ਖੜਾ ਏ।
ਤੀਸਰਾ ਦਿਨ ਹੋ ਗਿਆ, ਪਾਣੀ ਘਟ ਨਹੀਂ ਰਿਹਾ, ਪਰ ਪ੍ਰਸ਼ਾਸਨ ਲਗਾਤਾਰ ਕਹਿ ਰਿਹਾ ਹੈ ਕਿ ਜਿਹੜੀਆਂ ਜੀਸੀਬੀ ਮਸ਼ੀਨਾਂ ਲਗਾਤੀਆਂ, ਬੂਟੀ ਸਾਫ਼ ਕਰਾਈ ਜਾ ਰਹੀ ਹੈ ਡਰੇਨ ਦੀ।
ਹਾਂਜੀ, ਬੂਟੀ ਸਾਫ਼ ਕਰਾਈ ਜਾਂਦੇ, ਸਾਡੇ ਪਾਣੀ ਤਾਂ ਘਟਦਾ ਨਹੀਂ ਗਾ। ਇੱਧਰ ਤਾਂ ਸਾਡੇ ਕੋਈ ਹੱਲ ਹੀ ਨਹੀਂ ਹੁੰਦਾ, ਨਾ ਸਾਡੇ ਚੁੱਲ੍ਹਿਆਂ 'ਚ ਅੱਗ ਬਲੀ ਆ, ਨਾ ਸਾਨੂੰ ਖਾਣ ਨੂੰ ਨਾ ਪੀਣ ਨੂੰ ਆ। ਸਾਡੇ ਤਾਂ ਅੰਦਰਾਂ 'ਚ ਕਮਰਿਆਂ 'ਚ ਪਾਣੀ ਵੜਿਆ ਹੋਇਆ ਬਹੁਤ ਬਹੁਤ ਜ਼ਿਆਦਾ। ਨਹੀਂ ਤਾਂ ਜਾ ਕੇ ਮੇਰੇ ਨਾਲ ਦੇਖ ਲਓ, ਕੰਧਾਂ ਨੂੰ ਪੂਰੀਆਂ ਤਰੇੜਾਂ ਆਈਆਂ ਏ, ਵੀ ਪਿੱਛੋਂ ਐਡੇ ਐਡੇ ਮੋਹਰੇ ਹੀ ਨਿਕਲ ਆਏ ਆ। ਸਾਡਾ ਤਾਂ ਬਹੁਤ ਜ਼ਿਆਦਾ ਮੰਦਾ ਹਾਲ ਹੋਇਆ ਹੈ। ਤਿੰਨੇ ਹੀ ਭਰਾ ਉੱਠ ਕੇ ਤੇ ਘਰਾਂ 'ਚੋਂ ਬਾਹਰ ਗਏ ਹੋਏ ਆ।
ਰੋਟੀ ਪਾਣੀ ਦਾ ਕਿਸ ਤਰ੍ਹਾਂ ਗੁਜ਼ਾਰਾ ਹੋ ਰਿਹਾ?
ਰੋਟੀ ਪਾਣੀ ਬਸ ਵੀਰ ਜੀ ਹੁਣ ਜਿਹੜੇ ਬਾਜ਼ਾਰਾਂ 'ਚ ਗਏ ਹੋਏ ਆ, ਉਧਰੋਂ ਫਿਰ ਮਾੜਾ ਮੋਟਾ ਚੱਲੀ ਜਾਂਦਾ ਏ। ਡੰਗਰ ਮਾਲ ਉਹ ਵਿਚਾਰੇ ਪਾਣੀ 'ਚੋਂ ਉਹਨਾਂ ਨੂੰ ਵੀ ਬਾਹਰ ਕੱਢਿਆ ਹੋਇਆ ਏ। ਨਾ ਤੂੜੀ ਆ ਨਾ ਦਾਣਾ ਪੱਠਾ, ਉਹਨਾਂ ਦੇ ਪਾਉਣ ਨੂੰ ਕੱਖ ਨਹੀਂ ਗਾ। ਬਹੁਤ ਜ਼ਿਆਦਾ ਔਖੇ ਆ ਵੀਰ ਜੀ ਅਸੀਂ ਤਾਂ।
ਬਿਲਕੁਲ, ਇਹ ਲੋਕ ਨੇ ਜਿਹੜੇ ਇੱਥੋਂ ਦੇ ਵਸਨੀਕ ਨੇ, ਇਹਨਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਨਾਰਾਜ਼ਗੀ ਵੀ ਜ਼ਾਹਿਰ ਕੀਤੀ ਜਾ ਰਹੀ ਹੈ। ਵੀਰ ਜੀ, ਤੁਹਾਡੇ ਨਾਲ ਗੱਲਬਾਤ ਕਰਾਂਗੇ, ਥੋੜਾ ਨੀਚੇ ਆ ਜਾਓ। ਕਾਫੀ ਜਿਹੜਾ ਪਾਣੀ ਹੈ ਮੁਹੱਲੇ ਦੇ ਵਿੱਚ ਭਰਿਆ ਹੋਇਆ ਹੈ, ਤੁਹਾਡਾ ਵੀ ਕਾਫੀ ਜਿਹੜਾ ਘਰ ਕਹਿ ਸਕਦੇ ਹਾਂ ਵੀ ਫਰਸ਼ਾਂ ਬਹਿ ਗਈਆਂ। ਪਤਾ ਲੱਗਿਆ ਵੀ ਲੋਨ ਤੇ ਘਰ ਜਿਹੜਾ ਪਾਇਆ ਸੀ, ਅੱਜ ਕਿੱਦਾਂ ਦੇ ਹਾਲਾਤ ਹੈ ਘਰ ਦੇ?
ਹਾਲਾਤ ਤੁਸੀਂ ਦੇਖ ਹੀ ਚੁੱਕੇ ਹੋ ਜੀ, ਪਾਣੀ 'ਚ ਤੁਸੀਂ ਵੀ ਖੜ੍ਹੇ ਹੋ ਅਤੇ ਅਸੀਂ ਵੀ ਖੜ੍ਹੇ ਹਾਂ ਜੀ, ਠੀਕ ਹੈ ਨਾ ਜੀ। ਅਤੇ ਨੁਕਸਾਨ ਸਾਰਿਆਂ ਦਾ ਬਹੁਤ ਜ਼ਿਆਦਾ ਹੋਇਆ ਜੀ ਅਤੇ ਕਿਸੇ ਦਾ ਘਰ ਬਚਿਆ ਨਹੀਂ ਗਾ, ਸਭ ਖਾਲੀ ਘਰ ਕਰਕੇ ਕਿਸੇ ਹੋਰ ਜਾ ਰਹੇ ਆ, ਕਿਉਂਕਿ 3 ਦਿਨ ਹੋ ਗਏ ਕੋਈ ਬਾਤ ਨਹੀਂ ਪੁੱਛ ਰਿਹਾ। ਇਸ ਕਰਕੇ ਬਹੁਤ ਮੁਸ਼ਕਲ ਆ। ਘਰ ਜਿਹੜਾ ਪਿਆ ਲੋਨ 'ਤੇ ਲਿਆ ਕਿਸੇ ਨੇ, ਹਰੇਕ ਨੇ ਲਿਆ, ਉਹ ਸਾਰਿਆਂ ਦਾ ਨੁਕਸਾਨ ਬਹੁਤ ਹੋਈ ਜਾਂਦਾ। ਕਿਸੇ ਦਾ 2 ਲੱਖ, 4 ਲੱਖ, 6 ਲੱਖ ਦਾ, ਕਿਸੇ ਦਾ ਮਕਾਨ ਹੀ ਜਿਹਨੇ 10 ਲੱਖ ਲਾਇਆ ਉਹਦਾ ਮੰਨ ਲਓ 20 ਲੱਖ ਦਾ ਨੁਕਸਾਨ ਹੋ ਚੱਲਿਆ ਜੀ। ਹਾਂ, ਹੁਣ ਬੰਦਾ ਲੋਨ ਦਾ ਕਿਸ਼ਤ ਭਰੂਗਾ ਕਿ ਆਪਦਾ ਰਿਪੇਅਰ ਕਰਾਊਗਾ ਕਿ ਕੀ ਕਰਾਊਗਾ? ਇਸ ਕਰਕੇ ਸਰਕਾਰ ਸੋਚੇ ਅਤੇ ਸਾਰਿਆਂ ਦਾ ਮੁਆਵਜ਼ਾ ਵਗੈਰਾ ਜੋ ਬਣਦਾ ਦੇਵੇ ਜੀ, ਹੱਲ ਕਰੇ ਸਰਕਾਰ।
ਤੁਸੀਂ ਭਾਵੁਕ ਹੋ ਗਏ ਸੀਗੇ ਵੀ ਕਿਹਾ ਸੀਗਾ ਵੀ ਲੋਨ ਤੇ ਘਰ ਬਣਾਇਆ, ਪਰਿਵਾਰ ਦੇ ਵਿੱਚ ਵੀ ਕੋਈ ਹੈ ਨਹੀਂਗਾ, ਹੁਣ ਇਹਦੀ ਭਰਪਾਈ ਕਿੱਦਾਂ ਹੋਏਗੀ?
ਹਾਂਜੀ, ਹਾਂਜੀ।
ਕਿਉਂਕਿ ਇੱਕ ਮਜ਼ਦੂਰ ਬੰਦਾ ਤਿਣਕਾ ਤਿਣਕਾ ਜੋੜ ਕੇ ਘਰ ਬਣਾਉਂਦਾ, ਪਰ ਜਿਹੜੀ ਇਹੋ ਜਿਹੀ ਕੁਦਰਤੀ ਆਫਤਾਂ ਕਹਿ ਸਕਦੇ ਹਾਂ ਜਿਹੜੀ ਆ ਗਈ ਹੈ, ਇਹਦੇ ਨਾਲ ਘਰ ਜਿਹੜਾ ਢਹਿ ਢੇਰੀ ਹੋ ਗਿਆ ਹੈ। ਕਿੱਦਾਂ ਫਿਰ ਲਾਈਫ ਦੇ ਵਿੱਚ ਇਹਨੂੰ ਸਟੈਂਡ ਕਰੋਗੇ?
ਉਹ ਵੇਖੋ ਜੀ, ਹੁਣ 2 ਸਾਲ ਲੱਗਣ, 3 ਸਾਲ ਲੱਗਣ, ਹੁਣ ਜੇ ਰਹਿਣਾ ਤਾਂ ਕਰਨਾ ਤਾਂ ਪੈਣਾ ਹੀ ਹੈ ਜੀ, ਠੀਕ ਹੈ ਨਾ ਜੀ। ਕਿਸੇ ਨੂੰ ਮੰਗ ਕੇ ਕਰਾਵਾਂਗੇ, ਉਧਾਰ ਲੈ ਕੇ ਕਰਾਵਾਂਗੇ, ਕੁਛ ਤਾਂ ਕਰਾਵਾਂਗੇ ਜੀ। ਹੁਣ ਐਂ ਤਾਂ ਸਰਨਾ ਨਹੀਂ ਗਾ, ਹੁਣ ਕਿੰਨਾ ਟਾਈਮ ਕਿਸੇ ਦੇ ਦੁਆਰੇ ਬੈਠੇ ਰਹਾਂਗੇ ਜੀ। ਕਰਨਾ ਤਾਂ ਆਖਰ ਨੂੰ ਤਾਂ ਆਉਣਾ ਤਾਂ ਆਪਦੇ ਘਰੇ ਹੈ ਜੀ, ਠੀਕ ਹੈ ਨਾ ਜੀ।
ਵੀਰ ਜੀ, ਤੁਸੀਂ ਕੀ ਕਹੋਗੇ? ਪਾਣੀ ਦਾ ਪੱਧਰ ਨਹੀਂ ਘਟ ਰਿਹਾ, 3 ਦਿਨ ਹੋ ਗਏ ਹੈ ਪਾਣੀ ਘਟ ਨਹੀਂ ਰਿਹਾ। ਪ੍ਰਸ਼ਾਸਨ ਲਗਾਤਾਰ ਪ੍ਰਯਾਸ ਕਰ ਰਿਹਾ, ਡਰੇਨ ਖਾਲੀ ਕਰਵਾ ਰਿਹਾ, ਪਰ ਪਾਣੀ ਘਟ ਨਹੀਂ ਰਿਹਾ। ਲੋਕ ਆ ਜਿਹੜੇ ਘਰਾਂ ਤੋਂ ਬੇਘਰ ਹੋਏ ਬੈਠੇ ਆ।
ਵੀਰ ਜੀ, ਪ੍ਰਸ਼ਾਸਨ ਤਾਂ ਤੁਹਾਡੇ ਸਾਹਮਣੇ ਪਹਿਲਾਂ ਜੇ ਕਿਤੇ ਇਹਨਾਂ ਨੇ ਹੱਲ ਕੀਤਾ ਹੁੰਦਾ ਤੇ ਮਸਲਾ ਹੱਲ ਹੋਣਾ। ਇਹ ਪਾਣੀ ਜਿੰਨਾ ਟਾਈਮ ਘਟਦਾ ਨਹੀਂਗਾ, ਸਾਡਾ ਕੋਈ ਮਸਲਾ ਹੱਲ ਨਹੀਂ ਹੋਣਾ। ਅੱਗੇ ਜਾ ਕੇ ਜਮਾਂ ਦੇਖ ਲਓ, ਜਮਾਂ ਪਾਣੀ 4-4 ਫੁੱਟ ਨੀਵਾਂ। ਅੱਜ ਤੋਂ ਬੋਨਾ ਚੌਂਕ ਤੋਂ ਲੈ ਕੇ ਅੱਗੇ ਮਹਿਮੇ ਵਾਲਾ ਰੋਡ, ਉਹ ਪਰਲਾ ਰੋਡ ਟੱਪ ਕੇ ਮੰਨ ਲਓ ਸੰਧੂਆਣਾ ਰੋਡ, ਕੋਠਿਆਂ ਵਾਲਾ ਰੋਡ, ਉੱਥੇ ਜਿਹੜੇ ਪੁਲੀਆਂ ਲਾਈਆਂ ਹੋਈਆਂ, ਪੁਲੀਆਂ ਬਹੁਤ ਨੀਵੀਆਂ, ਪੁਲੀਆਂ ਬਲੋਕ ਤੇ, ਪਰ ਉਹਨਾਂ ਨੂੰ ਕੋਈ ਜੇ ਕਿਤੇ ਪੱਟਣ ਜਾਂਦੇ ਆ, ਪਿੰਡ ਵਾਲੇ ਲੜਦੇ ਆ, ਗਲ ਪੈਂਦੇ ਆ ਵੀ ਪੁਲੀ ਅਸੀਂ ਪੱਟਣ ਨਹੀਂ ਦੇਣੀ। ਉਹ ਅਸੀਂ ਸਾਰੇ ਜਿੰਨੇ ਮੰਨ ਲਓ 100-150 ਬੰਦਾ ਉੱਥੇ ਪੱਟਣ ਲਈ ਗਿਆ, ਕਿਸੇ ਨੇ ਸਾਨੂੰ ਪੱਟਣ ਨਹੀਂ ਦਿੱਤੀ। ਪਿੰਡ ਵਾਲੇ ਸਰਪੰਚ ਬੋਲਦੇ ਆ, ਸਭ ਕਹਿੰਦੇ ਪਰਚਾ ਕਰਾਂਗੇ। ਡੀਸੀ ਦੇ ਗਏ, ਡੀਸੀ ਕਹਿੰਦਾ ਵੀਰੇ ਪੁਲੀ ਨਹੀਂ ਪੱਟਣੀ, ਤੁਹਾਡੇ 'ਤੇ ਪਰਚਾ ਹੋਊਗਾ ਉਲਟਾ। ਤੇ ਜਿੰਨਾ ਟਾਈਮ ਆਪਾਂ ਪੁਲੀ ਪੱਟਦੇ ਨਹੀਂ ਗੇ ਉਹ, ਤੇ ਉਹਨਾਂ ਟਾਈਮ ਆਪਣਾ ਮਸਲਾ ਹੱਲ ਨਹੀਂ ਹੋਣਾ। ਆਹ ਤੁਸੀਂ ਘਰ ਵੇਖ ਲਓ ਜੀ ਸਾਡਾ ਆਪਦਾ, ਆਹ ਦੇਖੋ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਉਸ ਘਰ ਦੀਆਂ ਤਸਵੀਰਾਂ ਨੇ ਜਿਹੜਾ ਘਰ ਹੈ ਪਾਣੀ ਦੇ ਨਾਲ ਜਿਹੜਾ ਵਹਿ ਚੁੱਕਿਆ, ਔਰ ਇਹਨਾਂ ਨੇ ਪਾਣੀ ਜਿਹੜਾ ਅੰਦਰ ਨਾ ਆਵੇ ਉਹਦੇ ਕਰਕੇ ਜਿਹੜਾ ਇਹਨਾਂ ਨੇ ਇੱਟਾਂ ਵੀ ਲਗਾਈਆਂ ਹੋਈਆਂ। ਤਸਵੀਰਾਂ ਦੂਸਰੇ ਸਾਈਡ ਤੇ ਤੁਹਾਡੇ ਨਾਲ ਮੈਂ ਇੱਕ ਵਾਰ ਸਾਂਝੀਆਂ ਕਰ ਰਿਹਾ ਕਿ ਜਿਹੜਾ ਇਹ ਮਹੱਲਾ ਹੈ ਜਿਹੜਾ ਹਰਗੋਬਿੰਦ ਨਗਰ ਹੈ, ਪਾਣੀ ਹੈ ਜਿਹੜਾ ਬਹੁਤ ਜ਼ਿਆਦਾ ਪਾਣੀ ਹੋਣ ਕਾਰਨ ਲੋਕ ਹੈ ਜਿਹੜੇ ਇੱਥੇ ਰਾਤਾਂ ਜਿਹੜੀਆਂ ਸੜਕਾਂ ਤੇ ਕੱਟਣ ਨੂੰ ਮਜਬੂਰ ਹੋਏ ਨੇ। ਹੋਰ ਵੀ ਜਿਹੜੇ ਇੱਥੇ ਲੋਕ ਖੜ੍ਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਵੀਰ ਜੀ, ਤੁਹਾਡੇ ਨਾਲ ਗੱਲਬਾਤ ਕਰ ਲਵਾਂਗੇ।
ਇਹਨਾਂ ਦਾ ਘਰ ਵੀ ਦਿਖਾਉਣਾ ਚਾਹੁੰਦੇ ਆ, ਇਹਨਾਂ ਦਾ ਘਰ ਵੀ ਦੇਖ ਲੈਂਦੇ ਆ। ਕਾਫੀ ਜਿਹੜਾ ਪਾਣੀ ਹੈ, ਪਾਣੀ ਜਿਹੜਾ ਪੱਧਰ ਹੈ ਲਗਾਤਾਰ ਵਧਦਾ ਜਾ ਰਿਹਾ, ਪਾਣੀ ਘਟਣ ਦਾ ਨਾਂ ਨਹੀਂ ਲੈ ਰਿਹਾ, ਪਰ ਲੋਕਾਂ ਦੇ ਵਿੱਚ ਇੱਥੇ ਕਿਤੇ ਨਾ ਕਿਤੇ ਜਿਹੜੀ ਨਾਰਾਜ਼ਗੀ ਵੀ ਨਜ਼ਰ ਆ ਰਹੀ ਹੈ। ਵੀਰ ਜੀ, ਇੱਥੇ ਰੁਕ ਜਾਓ, ਪਾਣੀ ਬਹੁਤ ਜ਼ਿਆਦਾ ਡੂੰਘਾ, ਇੱਥੇ ਰੁਕ ਜਾਓ, ਗੱਲਬਾਤ ਕਰ ਲੈਂਦੇ ਹਾਂ। ਬਹੁਤ ਜ਼ਿਆਦਾ ਡੂੰਘਾ ਪਾਣੀ ਹੈ, ਇੱਥੇ ਗੱਲਬਾਤ ਕਰ ਲੈਂਦੇ ਹਾਂ, ਬਹੁਤ ਡੂੰਘਾ ਪਾਣੀ ਹੈ। ਕਿੱਦਾਂ ਦੇ ਹਾਲਾਤ ਆ ਹੁਣ?
ਹਾਲਾਤ ਬਹੁਤ ਮਾੜੇ, ਬਹੁਤ ਮਾੜੇ ਹਾਲਾਤ। ਆਪ ਦੇਖ ਹੀ ਰਹੇ ਹੋ ਕੀ ਹਾਲਤ ਆ। ਉਹ ਸਾਹਮਣੇ ਮੇਰਾ ਘਰ ਆ, ਆਹ ਬੂਟੀ ਸਾਰੀ ਆ ਗਈ ਹੈ। ਸਾਹਮਣੇ ਪਸ਼ੂ ਪਸ਼ੂ ਖੜੇ ਆ, ਵਿੱਚ ਸੱਪ ਤੁਰੇ ਫਿਰਦੇ ਪਸ਼ੂਆਂ ਦੇ। ਪਸ਼ੂਆਂ ਦੇ ਵਿੱਚ ਅੰਦਰ ਪਾਣੀ ਮੇਰੇ ਤੂੜੀ ਦਾ ਸਾਰਾ ਕੁੱਪ ਰੁੜ ਕੇ ਉੱਧਰ ਚਲਾ ਗਿਆ। ਸਾਰਾ ਨੁਕਸਾਨ ਮੇਰਾ ਬਹੁਤ ਜ਼ਿਆਦਾ ਹੋ ਗਿਆ। ਆਹ ਬਾਈ ਸਾਹਿਬ ਨੇ ਨਵਾਂ ਦਿਹਾੜੀਆਂ ਕਰ ਕਰਕੇ ਮਕਾਨ ਬਣਾਇਆ, ਪਾਣੀ ਚਾਰੋਂ ਪਾਸੇ ਖੜਾ ਹੈਗਾ। ਹੁਣ ਕੈਮਰੇ ਵਾਲੇ ਵੀ ਕੋਈ ਨਹੀਂ। ਆਪਾਂ ਇਸ ਚੀਜ਼ ਨੂੰ ਅਸੀਂ ਦੇਖਦੇ ਹਾਂ ਵੀ ਸਮਾਰਟ ਕੀ ਹੋ ਰਿਹਾ ਕੀ ਨਹੀਂ, ਇਹਦਾ ਪਾਣੀ ਦਾ ਨਿਕਾਸ ਹੋ ਰਿਹਾ ਕਿ ਨਹੀਂ ਹੋ ਰਿਹਾ, ਇਹ ਸਾਡੀ ਸਮੱਸਿਆ।
ਫੌਜ ਸਾਹਿਬ, ਪ੍ਰਸ਼ਾਸਨ ਜਿਹੜਾ ਲਗਾਤਾਰ ਪ੍ਰਯਾਸ ਕਰ ਰਿਹਾ ਹੈ, ਮੇਅਰ ਸਾਹਿਬ ਵੀ ਪਹੁੰਚੇ ਸੀ, ਉਹਨਾਂ ਵੱਲੋਂ ਜਿਹੜਾ ਡਰੇਨ ਦੀ ਸਫਾਈ ਵੀ ਕਰਵਾਈ ਜਾ ਰਹੀ ਹੈ, ਬੂਟੀ ਹੈ ਜਿਹੜੀ ਉਹ ਬਾਹਰ ਕਢਵਾ ਕੇ ਪਾਣੀ ਦਾ ਜਿਹੜਾ ਪੱਧਰ ਕਹਿ ਰਿਹਾ ਵੀ ਲਗਾਤਾਰ ਘਟੂਗਾ, ਪਰ ਪਾਣੀ ਘਟ ਨਹੀਂ ਰਿਹਾ।
ਪਾਣੀ ਐਸਾ ਹੈ ਘੱਟ ਇਸ ਕਰਕੇ ਨਹੀਂ ਆ, ਪਿੱਛੋਂ ਜੋ ਖੇਤਾਂ ਦਾ ਪਾਣੀ ਘੁਸਿਆ ਨਾ, ਉਹ ਖੇਤਾਂ ਵਾਲਾ ਪਾਣੀ ਹੁਣ ਵਿਕਾਸ ਇੱਧਰ ਨੂੰ ਨੀਵੇਂ ਥਾਂ ਨੂੰ ਹੋ ਰਿਹਾ ਹੈਗਾ। ਸਭ ਤੋਂ ਮੇਨ ਇਹ ਹੈ ਖੇਤਾਂ ਦਾ ਪਾਣੀ ਹੁਣ ਬਾਹਰ ਆ ਰਿਹਾ। ਉਹ ਸਭ ਤੋਂ ਜ਼ਿਆਦਾ ਸਾਡੇ ਇਸ ਮਹੱਲਾ ਨੀਵਾਂ ਸਭ ਤੋਂ, ਇੱਧਰੋਂ ਪਾਣੀ ਇੱਧਰ ਨੂੰ ਨਿਕਲ ਰਿਹਾ ਬੁਨਾ ਚੌਂਕ ਦੀ ਤਰਫ। ਸਭ ਤੋਂ ਪਹਿਲਾਂ ਇੱਧਰ ਪਾਣੀ ਆ ਇੱਥੋਂ ਟੁੱਟਿਆ ਮੇਰੇ ਘਰ ਦੇ ਕੋਲੋਂ ਡਰੇਨ, ਆਹ ਡਰੇਨ ਇੱਥੋਂ ਟੁੱਟੀ ਆ, ਇੱਥੋਂ ਭਰਦਾ ਭਰਦਾ ਪਹਿਲਾਂ ਇੱਥੇ ਭਰਿਆ, ਇੱਥੋਂ ਭਰਨ ਤੋਂ ਬਾਅਦ ਫੇਰ ਪਾਣੀ ਇਹ ਚੌਂਕ ਵੱਲ ਨੂੰ ਨਿਕਲਣਾ ਸ਼ੁਰੂ ਹੋਇਆ। ਮੇਰਾ ਸਭ ਤੋਂ ਜ਼ਿਆਦਾ ਬੁਰਾ ਹਾਲ ਹੈ। ਆਹ ਭਾਈ ਸਾਹਿਬ ਸਮਾਨ ਚੱਕ ਕੇ ਲੈ ਗਿਆ, ਘਰ ਖਾਲੀ ਹੈ, ਇਹਨੂੰ ਜਿੰਦਾ ਲਾਇਆ ਹੋਇਆ।
ਵੀਰ ਜੀ, ਤੁਸੀਂ ਵੀ ਪਤਾ ਲੱਗਿਆ ਕਿ ਤੁਹਾਡਾ ਵੀ ਜਿਹੜਾ ਘਰ ਹੈ ਕਾਫੀ ਨੁਕਸਾਨ ਹੈ ਗਿਆ, ਸਮਾਨ ਵੀ ਇੱਥੋਂ ਤੱਕ ਦਾ ਤੁਸੀਂ ਹੋਰ ਕਿਤੇ ਲਿਜਾ ਚੁੱਕੇ ਆ, ਕਿੰਨਾ ਕੁ ਨੁਕਸਾਨ ਹੋਇਆ ਘਰ ਦਾ?
ਬਈ ਨੁਕਸਾਨ ਕੀ ਦੱਸ ਸਕਦੇ ਸਰ, ਨੁਕਸਾਨ ਤਾਂ ਮੇਰਾ ਬਹੁਤ ਜ਼ਿਆਦਾ ਹੋ ਗਿਆ, ਪਰ ਚੱਕਰ ਇਹ ਆ ਕਿੰਨਾ ਨੁਕਸਾਨ ਸਰਕਾਰ ਨੂੰ ਦੱਸਾਂਗੇ। ਤੁਸੀਂ ਖੁਦ ਕੈਮਰਾ ਮਾਰ ਕੇ ਦੇਖੋ ਮੇਰੇ ਘਰ ਵਾਲੀ, ਘੱਟ ਤੋਂ ਘੱਟ ਵੀ 7-7 ਫੁੱਟ ਪਾਣੀ ਆ। ਇੱਥੇ ਸਾਡੇ ਕੋਲ ਪ੍ਰਸ਼ਾਸਨ ਆਇਆ, ਮਸ਼ੀਨਾਂ ਲਿਆਉਂਦੇ ਆ, ਅਸੀਂ ਆਹ ਕਰ ਦਿੰਦੇ, ਅਸੀਂ ਉਹ ਕਰ ਦਿੰਦੇ, ਅਸੀਂ ਬੂਟੀ ਕਹਿੰਦੇ ਸਾਫ਼ ਕਰ ਗਏ ਆ। ਆਹ ਬੂਟੀ ਮੇਰੇ ਇੱਧਰ ਕੈਮਰਾ ਮਾਰ ਕੇ ਦੇਖੋ ਮੇਰੇ ਘਰ ਦੇ ਨਾਲ ਕਿੰਨੀ ਕਿੰਨੀ ਆ, 8-8 ਫੁੱਟ ਬੂਟੀ ਪਈ ਆ। ਦੱਸੋ ਮੇਰਾ ਕੀ ਇਹ 'ਚ ਕਸੂਰ ਆ? ਇਹ ਸਰਕਾਰ ਨੂੰ ਚਾਹੀਦਾ ਇਹਨਾਂ ਦੀਆਂ ਨੇਮ ਕਾਮੀਆਂ। ਇਹ ਕਿਹੜਾ ਅੱਜ ਤੋਂ 4 ਸਾਲ ਪਹਿਲਾਂ ਇਹ ਆਪਣੀ ਸਫਾਈ ਹੋਈ ਸੀਗੀ, ਇਹ 3 ਸਾਲਾਂ ਬਾਅਦ ਇਹਨਾਂ ਨੂੰ ਹਜੇ ਤੱਕ ਨਹੀਂ ਜਾਗ ਆਈ। ਮੂਹਰੇ ਬਾਰਿਸ਼ਾਂ ਆ ਰਹੀਆਂ, ਚਾਹੇ ਅਸੀਂ ਇਹ ਸਾਫ਼ ਕਰਨੀ ਆ, ਇਹਨਾਂ ਨੂੰ ਹੁਣ ਜਾਗਰ ਆਈ ਆ, ਅਸੀਂ ਆ ਕੇ ਤੇ ਅਸੀਂ ਇਹ ਸਾਫ਼ ਕਰੀਏ। ਮੇਰੀ ਬੇਨਤੀ ਇਹੀ ਆ ਕੈਮਰਾਮੈਨ ਨੂੰ, ਕੈਮਰਾ ਮਾਰ ਕੇ ਵੇਖੋ ਮੇਰੇ ਘਰ ਲਈ, ਮੇਰੇ ਘਰ ਦਾ ਕੀ ਬੁਰਾ ਹਾਲ ਆ। ਮੈਂ ਇੱਕ ਵੀ ਕੌਲੀ ਨਹੀਂ ਚੱਕ ਕੇ ਵੇਖੀ, ਮੇਰਾ ਸਾਰਾ ਸਮਾਨ ਰੁੜ ਗਿਆ ਇੱਥੋਂ। ਮੇਰੀਆਂ ਅਲਮਾਰੀਆਂ, ਬੈੱਡ, ਪੇਟੀ ਸਾਰਾ ਮੇਰਾ ਉਵੇਂ ਪਿਆ ਹਜੇ, ਸਾਰਾ ਮੇਰਾ ਘੁਸਿਆ ਪਿਆ ਮਿੱਟੀ ਦੇ ਵਿੱਚ।
ਵੀਰ ਜੀ, ਰਾਤਾਂ ਜਿਹੜੀਆਂ ਕਿੱਥੇ ਕੱਟ ਰਹੇ ਹੋ, ਕਿਉਂਕਿ ਪਾਣੀ ਦਾ ਜਿਹੜਾ ਪੱਧਰ ਹੈ ਘਟ ਨਹੀਂ ਰਿਹਾ, ਖਾਣੇ ਦਾਣੇ ਦੀ ਗੱਲ ਕਰੀਏ, ਪਸ਼ੂਆਂ ਦੇ ਚਾਰੇ ਦੀ ਗੱਲ ਕਰੀਏ, ਫਿਰ ਗੁਜ਼ਾਰਾ ਕਿੱਦਾਂ ਹੋ ਰਿਹਾ?
ਗੁਜ਼ਾਰਾ ਬਾਈ ਜੀ ਐਂ ਹੋਈ ਜਾਂਦਾ। ਪੈਣ ਬਹਿਣ ਦੀ ਗੱਲ ਕਰਦੇ ਆ, ਤੁਸੀਂ ਦੇਖੋ ਜਾ ਕੇ ਸਾਡੇ ਕਿਵੇਂ ਬਿਸਤਰੇ ਥੜੀਆਂ ਦੇ ਉੱਤੇ ਰੱਖੇ ਪਏ ਆ, ਕਿੱਥੇ ਸਾਨੂੰ ਬਹਿਣ ਨੂੰ ਜਗ੍ਹਾ ਮਿਲਦੀ ਮਾੜੀ ਮੋਟੀ। ਇੱਕ ਇੱਕ ਬੰਦਾ ਅਸੀਂ ਆਪਦੇ ਮੁਹੱਲੇ ਦੇ ਵਿੱਚ ਫਿਰਦੇ ਹਾਂ, ਕੋਈ ਉਸ ਘਰ ਮੂਹਰੇ ਫਿਰਦੇ ਹਾਂ, ਕੋਈ ਉਸ ਘਰ ਮੂਹਰੇ ਫਿਰਦੇ ਹਾਂ, ਕਿਤੇ ਸਾਡੇ ਘਰੇ ਸੱਪ ਨਾ ਵੜ ਜੇ, ਸਾਨੂੰ ਨੁਕਸਾਨਿਆ ਨਾ ਜਾਵੇ। ਤੇ ਕਿਹੜਾ ਤੁਸੀਂ ਪਸ਼ੂਆਂ ਦੀ ਗੱਲ ਕਰਦੇ ਆ ਚਾਰੇ ਦੀ, ਤੇ ਚਾਰਾ ਤਾਂ ਦੇਣਾ ਹੀ ਕਿਹਨੇ ਆ, ਤੇ ਇੱਥੇ ਰੋਟੀ ਪਾਣੀ ਨਹੀਂ ਲੈ ਕੇ ਕੋਈ ਹਜੇ ਤੱਕ ਬੋਲਿਆ।
ਸੱਪਾਂ ਦਿਖਾਈ ਦਿੰਦੇ ਆ, ਉਹ ਕੱਢੇ ਜਾਂਦੇ ਆ।
ਘੱਟ ਤੋਂ ਘੱਟ ਤੀਜਾ ਦਿਨ ਹੋ ਗਿਆ ਜੀ ਇੱਥੇ। ਪ੍ਰਸ਼ਾਸਨ ਨੂੰ ਇਹੀ ਬੇਨਤੀ ਆ, ਕਿਤੇ ਆ ਕੇ ਸਾਡੇ ਮੁਹੱਲੇ ਦਾ ਹਾਲ ਤਾਂ ਪੁੱਛੋ, ਤੁਹਾਡੇ ਕਿਵੇਂ ਜੀਨੇ ਆ, ਕਿੱਥੇ ਰਹਿੰਦੇ ਆ, ਕਿੱਥੇ ਬਹਿੰਦੇ ਆ, ਤੁਹਾਨੂੰ ਕੀ ਨਹੀਂ ਮਿਲਦਾ, ਕੀ ਤੁਹਾਨੂੰ ਚਾਹੀਦਾ। ਸਾਡੀ ਤਾਂ ਸਾਰੀ ਨਹੀਂ ਅਜੇ ਤੱਕ ਲਈ ਜੀ।
ਇਹ ਹਰਗੋਬਿੰਦ ਨਗਰ ਦੇ ਲੋਕ ਨੇ ਜਿਹੜੇ ਅੱਜ ਆਪਣਾ ਜਿਹੜਾ ਦਰਦ ਹੈ ਦੱਸ ਰਹੇ ਨੇ, ਕਿਉਂਕਿ ਪਾਣੀ ਹੈ ਜਿਹੜਾ ਲਗਾਤਾਰ ਹੈ ਜਿਹੜਾ ਵੱਧਦਾ ਜਾ ਰਿਹਾ, ਪਾਣੀ ਘਟਣ ਦਾ ਨਾਮ ਨਹੀਂ ਲੈ ਰਿਹਾ ਔਰ ਪ੍ਰਸ਼ਾਸਨ ਵੱਲੋਂ ਲਗਾਤਾਰ ਜਿਹੜੇ ਪ੍ਰਯਾਸ ਕੀਤੇ ਜਾ ਰਹੇ ਨੇ। ਇੱਥੇ ਮਹਿਲਾਵਾਂ ਵੀ ਹੈ ਜਿਹੜੀਆਂ ਪਾਣੀ ਦੇ ਵਿੱਚ ਖੜੀਆਂ ਨੇ, ਕਿਉਂਕਿ ਇਹਨਾਂ ਵੱਲੋਂ ਵੀ ਜਿਹੜਾ ਕਿਹਾ ਜਾ ਰਿਹਾ ਹੈ ਕਿ ਘਰਾਂ ਦਾ ਜਿਹੜਾ ਇੱਕ ਇੱਕ ਰੁਪਈਆ ਜਿਹੜਾ ਇਕੱਠਾ ਕਰਕੇ, ਕਹਿ ਸਕਦੇ ਹਾਂ ਘਰਾਂ ਦਾ ਕੰਮਕਾਰ ਕਰਕੇ ਜਿਹੜਾ ਇਹਨਾਂ ਵੱਲੋਂ ਮਕਾਨ ਜਿਹੜੇ ਪਾਏ ਗਏ ਸੀ, ਔਰ ਕਈ ਜਿਹੜੇ ਲੋਕ ਹੈ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਲੋਨ ਲੈ ਕੇ ਜਿਹੜੇ ਮਕਾਨ ਬਣਾਏ ਸੀ, ਪਰ ਅੱਜ ਜਿਹੜਾ ਢਹਿ ਢੇਰੀ ਹੋ ਗਿਆ।
ਤਾਂ ਪੁੱਤ ਨੇ ਮਸਾਂ ਬਣਾਇਆ ਵਿਚਾਰੇ ਨੇ, ਸਹੀ ਗੱਲ, ਪੁੱਤ ਨੇ ਮਸਾਂ ਬਣਾਇਆ ਭੋਰਾ ਭੋਰਾ ਜਵਾਕ, ਉਹਨਾਂ ਨੇ ਤਾਂ ਕੱਪੜੇ ਵੀ ਹੈ ਨਹੀਂ, ਕਿੱਥੋਂ ਲਿਆ ਕੇ ਪਾਈਏ ਅਸੀਂ?
ਭੈਣ ਜੀ,
ਕਿਤੋਂ ਮੰਗ ਮੰਗ ਰੋਟੀ ਪਾਣੀ ਖਵਾਈਏ ਅਸੀਂ ਜਵਾਕ ਨੂੰ? ਦਿਹਾੜੀ ਕਰਦਾ, ਚਾਰ ਜਣੇ ਖਾਣ ਵਾਲੇ ਅਸੀਂ ਉਹਦੇ ਮਗਰ। ਬਿਮਾਰ ਸਮਾਰ ਆ ਪਰ ਨਹੀਂ, ਚਾਰ ਆਪਰੇਸ਼ਨ ਹੋ ਗਏ ਮੇਰੇ ਬੱਚੇ ਨੂੰ। ਹੁਣ ਮੈਂ ਕੀ ਕਹਾਂ, ਮੈਨੂੰ ਦਵਾਈ ਬੂਟੀ ਦਵਾ ਕੇ ਖਾਣ ਨੂੰ ਬੱਚਿਆਂ ਨੂੰ ਲਿਆ ਕੇ ਤੇ ਚਾਰ ਜਣੇ ਖਾਣ ਵਾਲੇ ਸੀ ਉਹਦੇ ਮਗਰ। ਸਾਰਾ ਕੁਛ ਟੁੱਟ ਭੱਜ ਗਿਆ, ਸਾਰਾ ਕੁਛ ਹੀ ਗਿਆ ਉਹਦਾ ਤਾਂ ਜਵਾਕ ਦਾ। ਲੋਨ ਕਰਾਇਆ ਹੋਇਆ, ਕਿਸ਼ਤ ਆਉਣ ਵਾਲੀ ਆ ਤੇ ਗਾਂਹ ਸਾਡੇ ਕੋਲੇ ਪੰਜੀ ਵੀ ਨਹੀਂ ਕੋਲੇ ਹੁਣ।
ਪ੍ਰਸ਼ਾਸਨ ਵੀ ਪਹੁੰਚਿਆ ਸੀਗਾ, ਪ੍ਰਸ਼ਾਸਨ ਨੇ ਵੱਡੀ ਕਾਰਵਾਈ ਕਰ ਦਿੱਤੀ ਹੈ, ਲਾਪਰਵਾਹੀ ਕਰਨ ਵਾਲੇ ਅਧਿਕਾਰੀਆਂ ਤੇ ਗਾਜ ਡਿੱਗੀ ਹੈ, ਸਸਪੈਂਡ ਵੀ ਕਰ ਦਿੱਤੇ ਹੈ। ਹੁਣ ਕੀ ਜਿਹੜੇ ਇੱਥੋਂ ਦੇ ਹਾਲਾਤ ਹੈ ਘਰਾਂ ਦੇ?
ਜੇ ਭਾਜੀ ਅਸੀਂ ਧਰਨਾ ਲਾਇਆ, ਉੱਥੇ ਮੁਲਾਜ਼ਮਾਂ ਨੇ ਸਾਨੂੰ ਡੰਡੇ ਮਾਰ ਮਾਰ ਕੇ ਭਜਾਤਾ। ਸਾਡੀ ਗਲਤੀ ਤਾਂ ਕੱਢਣ, ਸਾਨੂੰ ਕੋਈ ਖਾਣ ਪੀਣ ਨੂੰ ਦਿੱਤਾ ਤਾਂ ਦੱਸਣ। ਮੁਲਾਜ਼ਮਾਂ ਨਾਲ ਤਾਂ ਹੱਕ ਹੀ ਨਹੀਂ ਸੀ ਡੰਡੇ ਮਾਰਨ ਦਾ ਸਾਨੂੰ। ਇੱਕ ਤਾਂ ਅਸੀਂ ਘਰੋਂ ਔਖੇ, ਇੱਕ ਸਾਨੂੰ ਡੰਡੇ ਮਾਰ ਮਾਰ ਕੇ ਭਜਾਉਂਦੇ, ਸਾਰੇ ਮਹੱਲੇ ਨੂੰ ਇਹਨਾਂ ਨੇ ਤੰਗ ਕੀਤਾ ਹੋਇਆ ਸਾਨੂੰ। ਵੇਖਣਾ ਤਾਂ ਅਸੀਂ ਮੁਲਾਜ਼ਮ ਆਉਂਦੇ ਪਾਣੀ 'ਚ ਵੇਂਹਦੇ ਆ ਕੇ ਵੀ ਕਿੰਨਾ ਕਿੰਨਾ ਪਾਣੀ ਸੀ ਸਾਡੇ ਕੋਲ। ਆਵਨ ਤਾਂ ਸਹੀ ਕੋਈ ਮੁਲਾਜ਼ਮ, ਕੋਈ ਐਮਸੀ ਨਹੀਂ ਆਇਆ। ਐਮਸੀ ਤਾਂ ਹੱਥ ਬੰਨ੍ਹਦੇ ਆ। ਐਮਸੀ ਕਹਿੰਦਾ ਮੇਰੀ ਬੇਵਾਰ ਮੈਂ ਨਹੀਂ ਆਉਂਦਾ।
ਭੈਣ ਜੀ, ਤੁਹਾਡੇ ਕੀ ਹੈ ਘਰ ਦੇ ਹਾਲਾਤ? ਕਿਉਂਕਿ ਜਿੱਦਾਂ ਭੈਣ ਜੀ ਨੇ ਦੱਸਿਆ ਵੀ ਦਿਹਾੜੀ ਕਰ ਕਰਕੇ ਜਿਹੜਾ ਮਕਾਨ ਬਣਾਇਆ ਸੀ, ਅੱਜ ਮਕਾਨ ਢਹਿ ਢੇਰੀ ਹੋ ਗਿਆ। ਭੈਣ ਜੀ, ਹੌਸਲਾ ਰੱਖੋ, ਕਿਉਂਕਿ ਹੌਸਲੇ ਦੇ ਵਿੱਚ ਵੱਡੀ ਜਿੱਤ ਹੈ। ਕਿੰਨਾ ਕੁ ਨੁਕਸਾਨ ਹੋਇਆ?
ਸਹੀ ਗੱਲ ਹੈ, ਜਵਾਕੜੀ ਨੇ ਮਸਾਂ ਸਾਰਾ ਕੁਝ ਹੀ ਟੁੱਟ ਭੱਜ
ਬਹੁਤ ਨੁਕਸਾਨ ਹੋਇਆ ਵੀਰੇ ਸਾਡਾ ਤਾਂ। 15 ਸਾਲਾਂ ਦੀਆਂ ਕਿਸ਼ਤਾਂ ਅਸੀਂ ਕਿਵੇਂ ਮੋੜਨੀਆਂ?
15 ਲੰਮੀਆਂ ਕਿਸ਼ਤਾਂ।
ਲੋਨ ਅਸੀਂ ਇਕੱਲੇ ਕਮਾਉਣ ਵਾਲੇ ਅਸੀਂ।
ਕੀ ਮੰਗ ਕੀ ਕਰੋਗੇ ਸਰਕਾਰ ਤੋਂ?
ਮੰਗ ਕੀ ਵੀਰੇ, ਸਾਡਾ ਨੁਕਸਾਨ ਹੀ ਕਿੰਨਾ ਹੋਇਆ, ਤੁਸੀਂ ਵੇਖੋ ਜਾ ਕੇ।
ਬਿਲਕੁਲ, ਇਹ ਮਹੱਲੇ ਦੇ ਲੋਕ ਨੇ ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਸਾਡੇ ਨੁਕਸਾਨ ਦੀ ਜਿਹੜੀ ਹੈ ਭਰਪਾਈ ਕੀਤੀ ਜਾਵੇ, ਕਿਉਂਕਿ ਲੋਕਾਂ ਵੱਲੋਂ ਜਿਹੜਾ ਮਹੱਲਾ ਵਾਸੀਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇੱਕ ਇੱਕ ਰੁਪਈਆ ਜੋੜ ਕੇ, ਪਾਈ ਪਾਈ ਜੋੜ ਕੇ ਜਿਹੜੇ ਮਕਾਨ ਖੜੇ ਕੀਤੇ ਸੀ। ਔਰ ਨਾਲ ਦੀ ਨਾਲ ਜਿਹੜੇ ਇੱਥੇ ਵੀਰ ਨੇ ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਲੋਨ ਤੇ ਲੈ ਕੇ ਜਿਹੜੇ ਮਕਾਨ ਹੈ ਸਾਡੇ ਖੜੇ ਕੀਤੇ ਗਏ ਸੀ, ਪਰ ਡਰੇਨ ਦੀ ਸਫਾਈ ਨਾ ਹੋਣ ਕਾਰਨ ਜਿਹੜਾ ਅੱਜ ਇਹਨਾਂ ਨੂੰ ਜਿਹੜਾ ਹੈ ਖਾਮਿਆਜਾ ਭੁਗਤਣਾ ਪਿਆ। ਔਰ ਦੂਸਰੇ ਪਾਸੇ ਪ੍ਰਸ਼ਾਸਨ ਦੀ ਗੱਲ ਕਰ ਲਈਏ, ਮੋਗਾ ਨਗਰ ਨਿਗਮ ਦੀ ਗੱਲ ਕਰੀਏ ਤਾਂ ਮੋਗਾ ਨਗਰ ਨਿਗਮ ਵੱਲੋਂ ਵੀ ਜਿਹੜਾ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ, ਜੀਸੀਬੀ ਮਸ਼ੀਨਾਂ ਲਗਾ ਕੇ ਡਰੇਨ ਦੀ ਜਿਹੜੀ ਹੈ ਲਗਾਤਾਰ ਸਫਾਈ ਕਰਵਾਈ ਜਾ ਰਹੀ ਹੈ, ਬੂਟੀ ਵੀ ਜਿਹੜੀ ਹੈ ਡਰੇਨ ਚੋਂ ਕਢਵਾਈ ਜਾ ਰਹੀ ਹੈ। ਔਰ ਇਹ ਵੀ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜਿਹੜੇ ਨਹਿਰੀ ਵਿਭਾਗ ਦੇ ਜਿਹੜੇ ਲਾਪਰਵਾਹੀ ਅਫਸਰ ਨੇ, ਜਿਨ੍ਹਾਂ ਨੇ ਕੰਮ ਦੇ ਵਿੱਚ ਲਾਪਰਵਾਹੀ ਕੀਤੀ ਹੈ, ਉਹਨਾਂ ਨੂੰ ਜਿਹੜਾ ਸਸਪੈਂਡ ਵੀ ਕੀਤਾ ਗਿਆ। ਔਰ ਲੋਕਾਂ ਵੱਲੋਂ ਵੀ ਜਿਹੜਾ ਕਿਹਾ ਜਾ ਰਿਹਾ ਕਿ ਸਰਕਾਰ ਸਾਡਾ ਬਣਦਾ ਜਿਹੜਾ ਮੁਆਵਜ਼ਾ ਦੇਵੇ। ਦਲੀਪ ਕੁਮਾਰ, Dainik Savera ਟੀਵੀ, ਮੋਗਾ।